ਵੀ ਸਰਕਾਰ ਤੁਹਾਡੀਆਂ ਜ਼ਮੀਨਾਂ ਦੱਬੂਗੀ। ਇਹ ਸਿਰਫ ਇੱਕ ਅਫਵਾਹ ਫੈਲਾ ਰਹੇ ਨੇ। ਜਿਹੜੇ ਅਕਵਾਇਰ ਕਰਨਾ ਤੇ ਲੈਂਡ ਪੂਲਿੰਗ, ਉਹਦੇ ਵਾਸਤੇ ਮੈਂ ਤੁਹਾਡੀ ਸਲਾਹ ਲੈਣ ਆਇਆ ਅੱਜ। ਪਹਿਲਾਂ ਕੀ ਹੁੰਦਾ ਸੀ ਨਾ, ਸਰਕਾਰ ਕੋਲੇ ਕਾਗਜ਼ ਆਉਂਦਾ ਵੀ ਮਾਸਟਰ ਪਲਾਨ ਹੈ ਜੀ ਇਹ। ਅੱਛਾ ਜੀ, ਕੀ ਹੈ ਜੀ ਇਹ? ਵੀ ਜੀ ਪਟਿਆਲੇ ਇੱਥੋਂ ਜੀਰਕਪੁਰ ਤੋਂ ਵਾਇਆ ਪਟਿਆਲਾ, ਫਿਰ ਨਾਰਥ ਬਾਈਪਾਸ ਕਰਕੇ ਨਾ ਜੀ ਬਠਿੰਡੇ ਤੱਕ ਦਾ ਆਪਾਂ ਹਾਈਵੇ ਬਣਾਉਣਾ ਜੀ। ਸੁਖਬੀਰ ਬਾਦਲ ਕੋਲੇ ਆ ਗਿਆ ਉਹ, ਕਹਿੰਦਾ ਓਕੇ। ਹੁਣ ਸੁਖਬੀਰ ਬਾਦਲ ਕੋਲੇ ਆ ਗਿਆ, ਸੁਖਬੀਰ ਬਾਦਲ ਨੇ ਓਕੇ ਕਰਤਾ। ਤੁਹਾਨੂੰ ਤਾਂ ਨਹੀਂ ਪਤਾ ਨਾ ਹਜੇ ਤੱਕ, ਤੁਹਾਨੂੰ ਨਹੀਂ ਪਤਾ ਜਿਹਦੀ ਜ਼ਮੀਨ ਹੈ ਵੀ ਉਧਰੋਂ ਓਕੇ ਹੋ ਗਿਆ। ਅਫਸਰਾਂ ਨੂੰ ਵੀ ਪਤਾ ਲੱਗ ਗਿਆ ਵੀ ਓਕੇ ਹੋ ਗਿਆ। ਅਫਸਰਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਜਿੱਥੋਂ ਜਿੱਥੋਂ ਦੀ ਜਾਣਾ ਹੈ ਹਾਈਵੇ। ਸੁਖਬੀਰ ਬਾਦਲ ਹੋਰਾਂ ਦੇ ਜਿਹੜੇ ਚੇਲੇ ਚਪਟੇ ਸੀ, ਜਿਨ੍ਹਾਂ ਨੂੰ ਹੁਣ ਕਹਿੰਦਾ ਆਪ ਹੀ ਕਹਿੰਦਾ ਮੈਂ ਹੀ ਕਰੋੜਪਤੀ ਬਣਾਇਆ ਇਹ, ਉਹਨਾਂ ਨੇ ਲੈਣੀਆਂ ਸ਼ੁਰੂ ਕਰਤੀਆਂ। ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ ਵੀਹ ਲੱਖ ਸੀ, ਇਹ ਤਾਂ ਪੰਜਾਹ ਲੱਖ ਦੇ ਜਾਂਦੇ ਨੇ, ਗਾਹਾਂ ਲੈ ਲਾਂਗੇ ਉਧਰ, ਵੇਚ ਦਿੰਨੇ ਆ। ਵੇਚਤੀ। ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾ, ਤਾਂ ਸਰਕਾਰ ਨੇ ਉਹੀ ਜ਼ਮੀਨ ਆਪਦੇ ਹੀ ਅਫਸਰਾਂ ਤੋਂ, ਆਪਦੇ ਹੀ ਲੀਡਰਾਂ ਤੋਂ ਤਿੰਨ ਤਿੰਨ ਚਾਰ ਚਾਰ ਕਰੋੜ ਰੁਪਏ ਪਰ ਕਿੱਲੇ ਚ ਅਕਵਾਇਰ ਕੀਤੀ ਹੈ ਜੀ। ਮਾਰਿਆ ਕੌਣ ਗਿਆ ਜੀ? ਰਜਿਸਟਰੀ ਸੀ ਸਭ ਤੋਂ ਪਹਿਲਾਂ ਜਿਹੜੀ, ਜਿਹਦੀ ਸਮਝ ਲਓ ਜੱਦੀ ਸੀ ਜਿਹਦੀ, ਉਹ ਪਛਤਾਈ ਜਾਂਦਾ ਰਹਿੰਦਾ, ਯਾਰ ਜੇ ਮੈਨੂੰ ਐ ਪਤਾ ਹੁੰਦਾ ਵੀ ਇੱਥੋਂ ਦੀ ਹਾਈਵੇ ਨਿਕਲੂਗਾ, ਮੈਂ ਕਿਉਂ ਵੇਚਣੀ ਸੀ। ਫਿਰ ਤੁਹਾਨੂੰ ਪਤਾ ਕਿਵੇਂ ਲੱਗੂਗਾ ਜਦੋਂ ਲੱਗੇ? ਪਤਾ ਤਾਂ ਪਹਿਲਾਂ ਸਰਕਾਰ ਨੂੰ ਹੈ। ਤੁਹਾਨੂੰ ਅੰਦਰਲੀਆਂ ਗੱਲਾਂ ਦੱਸਦਾ ਮੈਂ। ਇਹ ਐਂ ਅਕਵਾਇਰ ਕਰਦੇ ਸੀਗੇ। ਫਿਰ ਕੀ ਹੋ ਗਿਆ? ਬਿਲਡਰ ਨਾਲ ਰਲ ਗਏ। ਇਸ ਵਕਤ ਪੰਜਾਬ 'ਚ ਸਭ ਤੋਂ ਵੱਧ, ਦੇਸ਼ 'ਚ ਸਭ ਤੋਂ ਵੱਧ ਇਲੀਗਲ ਕਲੋਨੀਆਂ ਪੰਜਾਬ 'ਚ ਨੇ। ਕਿਸੇ ਨੇ ਕਿੱਲੇ 'ਚ ਕੱਟਤੀ, ਕਿਸੇ ਨੇ ਦੋ ਕਿੱਲਿਆਂ 'ਚ ਕੱਟਤੀ। ਉਹ ਹਰੇਕ ਬੰਦਾ ਚਾਹੁੰਦਾ ਮੇਰਾ ਘਰ ਹੋਵੇ। ਸਾਰੀ ਜ਼ਿੰਦਗੀ ਦੀ ਪੂੰਜੀ ਉੱਥੇ ਲਾਤੀ, ਢਾਈ ਸੌ ਗਜ ਦਾ ਜਾਂ ਪੰਜ ਸੌ ਗਜ ਦਾ ਪਲਾਟ ਲੈ ਕੇ ਘਰ ਪਾ ਲਿਆ। ਬਾਅਦ 'ਚ ਪਤਾ ਲੱਗਿਆ ਇਹ ਤਾਂ ਪੁੱਡਾ ਤੋਂ ਅਪਰੂਵ ਹੀ ਹੈ ਨਹੀਂ ਜੀ, ਇੱਥੇ ਤਾਂ ਸੀਵਰੇਜ ਵੀ ਨਹੀਂ ਹੈਗਾ, ਇੱਥੇ ਤਾਂ ਬਿਜਲੀ ਵੀ ਨਹੀਂ ਆ ਸਕਦੀ, ਮੀਟਰ ਨਹੀਂ ਲੱਗਦਾ ਇੱਥੇ, ਇੱਥੇ ਤਾਂ ਨਾ ਨਾ ਸੜਕ ਬਣਦੀ ਹੈ ਇੱਥੇ, ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ, ਫਿਰ ਇਹਦਾ ਕਿਵੇਂ ਕਰਾਂਗੇ ਜੀ? ਹੁਣ ਉਹ ਜਿਹੜਾ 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 ਸੀਗਾ ਕਲੋਨੀ ਬਣਾਉਣ ਵਾਲਾ ਡੀਲਰ ਜਾਂ ਬਿਲਡਰ, ਉਹ ਅੱਸੀ ਨੱਬੇ ਪਰਸੈਂਟ ਪਲਾਟ ਵੇਚ ਕੇ ਆਪ ਭੱਜ ਗਿਆ, ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਗਿਆ ਵੋਟਾਂ ਦੇ ਨੇੜੇ ਜਾ ਕੇ। ਜਦੋਂ ਅਸੀਂ ਵੋਟਾਂ ਵੇਲੇ ਜਾਂਦੇ ਹਾਂ, ਲੋਕਾਂ ਨੇ ਬਾਈ ਸਾਡੀ ਕਲੋਨੀ ਦਾ ਤਾਂ ਕਰੋ ਨਾ ਕੁਛ, ਕਲੋਨੀ ਸਾਡੀ ਇਲੀਗਲ ਹੈ ਜੀ। ਉਹ ਉਹਨਾਂ ਨੇ ਉਹਨਾਂ ਨੇ ਕੀ ਕਰਨਾ, ਹਾਂ ਕਰ ਦਿਆਂਗੇ, ਚੱਕ ਦਿਆਂਗੇ, ਹਾਂ ਵਧੀਆ ਕਰਾਂਗੇ, ਚਲੋ ਜੀ। ਉਹ ਰੌਲਾ ਪੈ ਜਾਂਦਾ, ਕਲੋਨੀਆਂ ਵਾਲੇ ਨਾਅਰੇ ਲਾਉਣ ਲੱਗੇ, ਧਰਨੇ ਲਾਉਣ ਲੱਗ ਜਾਂਦੇ ਆ, ਉਹ ਭੱਜ ਜਾਂਦੇ। ਜਿਹੜਾ ਮੇਨ ਹੁੰਦਾ ਉਹ ਤਾਂ ਵੇਚ ਕੇ ਚਲਾ ਗਿਆ ਨਾ ਜੀ, ਫਸ ਤਾਂ ਤੁਸੀਂ ਗਏ।
ਫਿਰ ਕੀ ਹੈ ਨਾ, ਉੱਥੇ ਚਾ ਜਿਹੜਾ ਉਹਨੇ ਪਾਰਕ ਰੱਖਿਆ ਹੁੰਦਾ ਉਹਨੂੰ ਵੀ ਵੇਚ ਜਾਂਦਾ ਵਿੱਚ ਹੀ, ਬਾਅਦ ਚ ਪਤਾ ਲੱਗਦਾ ਪਾਰਕ ਵੀ ਵੇਚ ਗਿਆ। ਫਿਰ ਜਿੰਨੀ ਉਹਨੇ ਸੜਕ ਕਹੀ ਹੁੰਦੀ ਹੈ ਉਹ ਵੀ ਵਿੱਚੋਂ ਐਂ ਕਰ ਜਾਂਦਾ, ਅਠਾਰਾਂ ਫੁੱਟੀ ਨੂੰ ਉਹ ਨੌਂ ਫੁੱਟੀ ਕਰਕੇ ਉਹ ਵੀ ਆਲੇ ਦੁਆਲੇ ਵੇਚ ਜਾਂਦਾ। ਕਲੋਨੀ ਦਾ ਬੁਰਾ ਹਾਲ ਹੋ ਜਾਂਦਾ, ਆਪਾ ਧਾਪੀ ਮੱਚ ਜਾਂਦੀ ਹੈ, ਕੋਈ ਨਕਸ਼ਾ ਨਹੀਂ ਪਾਸ, ਕੁਝ ਨਹੀਂ। ਤੇ ਬੰਦਾ ਕਹਿੰਦਾ ਯਾਰ ਕਿੱਥੇ ਪੈਸੇ ਫਸ ਗਏ ਯਾਰ ਸਾਰੀ ਜ਼ਿੰਦਗੀ ਦੇ। ਐਸ ਚੀਜ਼ ਨੂੰ ਠੀਕ ਕਰਨ ਵਾਸਤੇ ਇੱਕ ਸਲਾਹ ਤੁਹਾਡੇ ਕੋਲੋਂ ਲੈਣ ਆਇਆ। ਇੱਕ ਇੱਕ ਨੂੰ ਕਹਿੰਦੇ ਨੇ ਲੈਂਡ ਪੂਲਿੰਗ, ਤੁਹਾਡੇ ਤਾਂ ਹੈ ਨਹੀਂ ਜ਼ਿਆਦਾ। ਮੈਂ ਤੁਹਾਡੇ ਨਾਲ ਸਲਾਹ ਕਰਨੀ ਹੈ, ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਲੈਣ ਆਇਆ ਮੈਂ, ਮੈਂ ਸਲਾਹ ਲੈਣ ਆਇਆ। ਲੈਂਡ ਪੂਲਿੰਗ 'ਚ ਕੀ ਹੈ ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ ਸੌ ਏਕੜ ਲੈਂਡ ਪੂਲਿੰਗ 'ਚ ਕਰਨਾ, ਕਿਸੇ ਦੀ ਦੋ ਏਕੜ ਹੈ, ਕਿਸੇ ਦੀ ਪੰਜ ਹੈ, ਕਿਸੇ ਦੀ ਦਸ ਹੈ। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਵੀ ਨਾ ਜੀ ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, ਇੱਕ ਏਕੜ ਦੇ ਬਦਲੇ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ ਪੰਜ ਪੰਜ ਗਜ਼ ਦੇ ਦੋ ਵੀ ਲੈ ਸਕਦੇ ਹੋ, ਢਾਈ ਤੇ ਦੋ ਸੌ ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, ਦੋ ਸੌ ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ। ਤੇ ਜੇ ਫਰਜ਼ ਕਰ ਲਓ ਇੱਕ ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੀਆਂ, ਇੱਕ ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ ਹਜ਼ਾਰ ਗਜ਼ ਦਾ ਪਲਾਟ ਮਿਲੂਗਾ ਉਹਦੀ ਤੀਹ ਤੀਹ ਹਜ਼ਾਰ ਇੱਕ ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, ਤਿੰਨ ਕਰੋੜ ਹੋ ਗਿਆ ਜੀ। ਪਲੱਸ ਜਿਹੜਾ ਦੋ ਸੌ ਗਜ਼ ਵਾਲਾ ਉਹਦੀ ਉਹਦੀ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਜਿਹੜੀ ਪਰ ਇੱਕ ਗਜ਼ ਦੇ ਹਿਸਾਬ ਨਾਲ, ਸਵਾ ਕਰੋੜ ਇਹ ਹੋ ਗਿਆ, ਮਤਲਬ ਸਵਾ ਚਾਰ ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ, ਠੀਕ ਹੈ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ, ਕਿ ਕੋਈ ਗੱਲ ਨਹੀਂ, ਅਸੀਂ ਅਸੀਂ ਨਹੀਂ ਦੇਣੀ, ਇਸ ਖੇਤੀ ਉਹ ਕਰਨੀ ਕਰ ਲਓ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਪਾ ਕੇ, ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ, ਉਹ ਤੁਹਾਡੇ ਮਾਲਕ ਤੁਸੀਂ। ਫਿਰ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਉਸ ਚਾਰ ਕਰੋੜ ਰੁਪਏ ਨਾਲ, ਤੁਸੀਂ ਫਰਜ਼ ਕਰੋ ਵੇਚਣਾ ਚਾਹੁੰਦੇ ਹੋ ਚਾਰ ਕਰੋੜ ਰੁਪਏ ਨਾਲ, ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ, ਚਾਰ ਕਿੱਲੇ ਲੈ ਲਓ, ਜੇ ਪੰਜ ਕਿੱਲੇ ਮਿਲਦੇ ਕਿਤੇ ਪੰਜ ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ। ਹਜੇ ਉੱਨੀ ਸੌ ਬਾਨਵੇਂ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ, ਨਾ ਅਰਬਨ ਸਟੇਟ ਬਣਿਆ। ਅਰਬਨ ਸਟੇਟ ਵੀ ਤਾਂ ਇੱਥੇ ਬਣਿਆ ਸੀ ਨਾ ਆਪਣੇ ਦੋ ਨੇ, ਵਨ ਤੇ ਟੂ। ਉਦੋਂ ਬਾਅਦ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ। ਹੁਣ ਉਹ ਪੰਗਾ, ਉਹਨਾਂ ਦਾ ਕੰਮ ਮਰਦਾ, ਉਹ ਲੀਡਰਾਂ ਨਾਲ ਮਿਲੇ ਹੋਏ ਨੇ।
ਉਹ ਕਹਿੰਦੇ ਸਾਨੂੰ ਰੋਕੋ ਜੀ, ਸਾਡੀ ਤਾਂ ਸਾਡਾ ਧੰਦਾ ਬੰਦ ਹੋਊਗਾ, ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ ਤੁਹਾਡੇ ਨਾਲ ਐਗਰੀਮੈਂਟ ਹੋਊਗੀ, ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ। ਉਹ ਉਧਰ ਇਲੀਗਲ ਵਾਲਿਆਂ ਤੋਂ ਕਿਹੜਾ ਐਗਰੀਮੈਂਟ ਲੈ ਲਓਗੇ, ਭੱਜ ਜਾਂਦੇ ਨੇ। ਤਾਂ ਕਿੰਨੀਆਂ ਤੁਹਾਡੇ ਆਲੇ ਦੁਆਲੇ ਵੀ ਕਲੋਨੀਆਂ ਹੋਣਗੀਆਂ ਬਹੁਤ, ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਜਾਂ ਕੁਝ ਨਹੀਂ ਹੈਗਾ, ਭੱਜ ਕੇ ਚਲੇ ਗਏ। ਕਿਸੇ ਨੇ ਪੰਜ ਸੌ ਗਜ ਦਾ ਪਾ ਲਿਆ, ਕਿਸੇ ਨੇ ਦੋ ਤਿੰਨ ਇਕੱਠੇ ਕਰ ਲਏ। ਜਿਵੇਂ ਹੁਣ ਮੁਹਾਲੀ ਹੈ, ਮੁਹਾਲੀ ਦੀ ਪਲੈਨਿੰਗ ਹੈ ਕਿ ਇੱਕ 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 ਸੈਕਟਰ ਜਿਹੜਾ ਉਹਦੇ 'ਚ ਪੰਜ ਸੌ ਗਜ ਦੇ ਘਰ ਨੇ ਬਸ, ਦੂਜੇ 'ਚ ਸੋਲਾਂ ਮਰਲਿਆਂ ਦੇ ਨੇ, ਫਿਰ ਸ਼ੋਰੂਮ ਹੈ, ਫਿਰ ਇੰਡਸਟਰੀ ਏਰੀਆ ਅਲੱਗ ਹੈ, ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ, ਵਿੱਚ ਹੀ ਕੋਈ ਹਨਾ, ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਉਹ ਜ਼ਿੰਦਗੀ ਜਿਈਏ। ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ, ਕਾਰਨ ਵਿੱਚ ਇਹ ਹੈ ਲੀਡਰ ਲੀਡਰਾਂ ਚੋਂ ਅੱਧੇ ਅੱਧਿਆਂ ਤੋਂ ਵੱਧ ਤਾਂ ਆਪ ਬਿਲਡਰ ਨੇ। ਹੁਣ ਅਯਾਲੀ ਰੌਲਾ ਨਹੀਂ ਪਾਊਗਾ? ਅਯਾਲੀ ਦਾ ਕੀ ਕੰਮ? ਅੱਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਾਰਾ ਉਹਦਾ ਰੌਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ ਉੱਨੀ ਸੌ ਬਾਨਵੇਂ ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ, ਉੱਨੀ ਹਜ਼ਾਰ ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਉਹਨਾਂ ਨੇ ਪਹਿਲੀਆਂ ਆਪਣੀਆਂ ਬਣਾਤੀਆਂ, ਪਹਿਲੀਆਂ ਆਪਣੇ ਅਰਬਨ ਅਸਟੇਟ ਕੱਟ ਕੇ ਉਹਨਾਂ ਨੇ ਕਰਤਾ ਕੰਮ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ, ਜਿੱਥੇ ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜ੍ਹਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਉਹ ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ, ਤੁਹਾਡੇ ਪੰਜ ਕਿੱਲੇ ਨੇ, ਪੰਜ ਚੋਂ ਇੱਕ ਕਿੱਲਾ ਦੇਣਾ ਚਾਹੁੰਦੇ ਹੋ ਇੱਕ ਕਿੱਲਾ ਦੇ ਦਿਓ, ਪੰਜ ਚੋਂ ਦੋ ਦੇਣਾ ਚਾਹੁੰਦੇ ਹੋ ਦੋ, ਅੱਧਾ ਦੇਣਾ ਚਾਹੁੰਦੇ ਹੋ ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ।